Swaran Ayurveda channel ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਨ੍ਹਾਂ ਦੋਸਤਾਂ ਮਿੱਤਰਾਂ ਨੇ Swaran Ayurveda ਨੂੰ ਫੋਲੋ ਜਾਂ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ-ਬਹੁਤ ਧੰਨਵਾਦ, ਔਰ ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਉਹ ਇਸ ਨੂੰ ਫੋਲੋ ਜਾਂ ਸਬਸਕ੍ਰਾਈਬ ਕਰ ਲੈਣ। ਅੱਜ ਆਪਾਂ ਗੱਲ ਕਰਾਂਗੇ ਡਿਪ੍ਰੈਸ਼ਨ ਦੀ। ਦੇਖੋ, ਡਿਪ੍ਰੈਸ਼ਨ 21ਵੀਂ ਸਦੀ ਦੀ ਸਭ ਤੋਂ ਵੱਡੀ ਬਿਮਾਰੀ ਹੋਣ ਵਾਲੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਰੀਰਕ ਬਿਮਾਰੀਆਂ ਤੇ ਤਾਂ ਸਾਇੰਸ ਨੇ ਕਾਬੂ ਪਾ ਲੈਣਾ ਹੈ, ਪਰ ਮਨ ਦੀ ਬਿਮਾਰੀ ਤੇ ਕਾਬੂ ਪਾਉਣਾ ਬਹੁਤ ਔਖਾ ਹੈ। ਤੁਸੀਂ ਜੇ ਪਿੱਛੇ ਸਮੇਂ ਝਾਤ ਮਾਰੋ ਤਾਂ ਅੱਜ ਤੋਂ 100 ਸਾਲ, 150 ਸਾਲ ਪਹਿਲਾਂ ਕਿਹਨੂੰ ਡਿਪ੍ਰੈਸ਼ਨ ਹੁੰਦਾ ਸੀ? ਕਿਸੇ ਨੂੰ ਕੋਈ ਡਿਪ੍ਰੈਸ਼ਨ ਨਹੀਂ ਹੁੰਦਾ ਸੀ। ਲੋਕ ਸਰੀਰਕ ਕੰਮ ਕਰਦੇ ਸੀ, ਥੱਕ ਹਾਰ ਕੇ ਸੌਂ ਜਾਂਦੇ ਸੀ, ਉਹਨਾਂ ਦੇ ਦਿਮਾਗ ਦੇ ਵਿੱਚ ਕੁਝ ਨੈਗੇਟਿਵ ਥਾਟਸ ਆਉਂਦੇ ਹੀ ਨਹੀਂ ਸੀ। ਆਯੁਰਵੇਦ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਨੇ ਡਿਪ੍ਰੈਸ਼ਨ ਦੀਆਂ, ਐਲੋਪੈਥੀ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਨੇ, ਹੋਮਿਓਪੈਥੀ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਨੇ। ਅੱਜ ਮੈਂ ਕਿਸੇ ਮੈਡੀਸਨ ਦੀ ਗੱਲ ਨਹੀਂ ਕਰਨੀ, ਮੈਂ ਤੁਹਾਨੂੰ ਕੁਦਰਤੀ ਤਰੀਕਾ ਜਿਹੜਾ ਹੈਗਾ ਉਹ ਦੱਸੂਗਾ, ਜਿਹੜਾ ਬਹੁਤ ਕਾਰਗਰ ਆ, ਬਹੁਤ ਪੱਕਾ ਇਲਾਜ ਹੈ ਡਿਪ੍ਰੈਸ਼ਨ ਦਾ। ਜਿਹਨੂੰ ਵੀ ਡਿਪ੍ਰੈਸ਼ਨ ਦੀ ਪ੍ਰੋਬਲਮ ਹੈ, ਉਹਨੂੰ ਅਜਮਾਉਣ ਔਰ ਪੱਕੇ ਤੌਰ ਤੇ ਡਿਪ੍ਰੈਸ਼ਨ ਤੋਂ ਨਿਜਾਤ ਪਾਉਣ। ਦੇਖੋ ਜੀ, ਇਹ ਮੈਂ ਗੱਲ ਕਰ ਰਿਹਾ ਕਸਰਤ ਦੀ। ਤੁਸੀਂ ਰੋਜ਼ਾਨਾ, ਜਿਨ੍ਹਾਂ ਨੂੰ ਡਿਪ੍ਰੈਸ਼ਨ ਦੀ ਪ੍ਰੋਬਲਮ ਹੈ, ਉਹ ਸਰੀਰਕ ਤੌਰ ਤੇ ਮਿਹਨਤ ਕਰਨੀ ਸ਼ੁਰੂ ਕਰ ਦੇਣ। ਰੋਜ਼ 2 ਘੰਟੇ ਲਾਉਣੇ ਹੈ, ਚਾਹੇ ਜਿੰਮ ਜਾਓ, ਯੋਗਾ ਜਾਓ, ਪਾਰਕ ਦੇ ਵਿੱਚ ਸੈਰ ਕਰੋ, ਦੌੜੋ, ਭੱਜੋ, ਟਾਈਮ ਵੰਡ ਲਓ, ਘੰਟਾ ਸਵੇਰੇ ਕਰੋ, ਘੰਟਾ ਸ਼ਾਮ ਨੂੰ ਕਰੋ। ਮਤਲਬ ਇਹ ਹੈ ਕਿ ਤੁਹਾਡਾ ਸਰੀਰ ਜਿਹੜਾ ਹੈਗਾ ਉਹ ਥੱਕਣਾ ਚਾਹੀਦਾ ਹੈ। ਜਦੋਂ ਤੁਸੀਂ ਥੱਕ ਕੇ ਜੋ ਰਾਤ ਨੂੰ ਤੁਸੀਂ ਬੈੱਡ ਤੇ ਪਓਗੇ ਤਾਂ ਤੁਹਾਡੇ ਦਿਮਾਗ ਦੇ ਵਿੱਚ ਕੋਈ ਥਾਟ ਹੀ ਨਹੀਂ ਆਉਣਾ, ਤੁਸੀਂ ਆਰਾਮ ਨਾਲ ਗੂੜ੍ਹੀ ਨੀਂਦ ਸੌਂ ਜਾਓਗੇ ਔਰ ਹੌਲੀ ਹੌਲੀ ਤੁਹਾਡਾ ਦਿਮਾਗ ਜਿਹੜਾ ਹੈਗਾ ਉਹ ਸਵਸਥ ਹੁੰਦਾ ਜਾਊਗਾ। ਤੁਸੀਂ ਅਜ਼ਮਾ ਕੇ ਦੇਖੋ ਇਹਨੂੰ, ਪ੍ਰੈਕਟੀਕਲ ਕਰਕੇ ਦੇਖੋ, ਆਪਣੇ ਤਜਰਬੇ ਮੇਰੇ ਨਾਲ ਸਾਂਝੇ ਕਰੋ ਔਰ ਡਿਪ੍ਰੈਸ਼ਨ ਤੋਂ ਮੁਕਤੀ ਪਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।